ਆ ਜਿਹੜੇ ਕੰਪਨੀ ਵਾਲੇ ਵਾਅਦਾ ਕਰਦੇ ਆ ਨਾ ਕਿ ਸਾਡੀ ਤਾਂ ਡੀ ਟੈਨ ਕਰੀਮ ਜੀ ਬਹੁਤ ਵਧੀਆ ਆ, ਤੇ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਜਿਹੜੇ ਕੰਪਨੀ ਵਾਲੇ ਵਾਅਦਾ ਕਰਦੇ ਆ ਨਾ ਕਿ ਨਿਕੋਨੀ ਦੀ ਟੈਨ ਵੈਨਿਸ਼ ਜੋ ਪੋਲਿਸ਼ ਆ ਵੀ ਉਹ ਬਹੁਤ ਵਧੀਆ ਹੈ, ਸਾਰੀ ਜੋ ਟੈਨ ਰਿਮੂਵ ਕਰ ਦਿੰਦਾ ਹੈ, ਅੱਜ ਇਹਦਾ ਖੁਲਾਸਾ ਹੋਣਾ ਆ। ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਮੈਂ ਕਿਸੇ ਲਈ ਇਹ ਆਰਡਰ ਕੀਤੀ ਸੀਗੀ ਨਿਕੋਨੀ ਦੀ ਟੈਨ ਵੈਨਿਸ਼, ਤੇ ਅੱਜ ਅਸੀਂ ਇਹਦੇ Result ਚੈੱਕ ਕਰਨੇ ਆ ਲਾਈਵ ਕਿ ਸੱਚੀ ਦੇ ਵਿੱਚ ਟੈਨ ਰਿਮੂਵ ਹੁੰਦੀ ਹੈ। ਜੇ ਟੈਨ ਰਿਮੂਵ ਹੋ ਗਈ ਨਾ ਤੇ ਮੰਨ ਜਾਣਾ ਆ। ਤੇ ਤੁਸੀਂ ਆਪ ਦੇਖ ਲਓ ਵੀਡੀਓ ਦੇ ਵਿੱਚ ਕਿ ਕੰਮ ਕਰਕੇ ਗਰਦਨ ਵੀਰੇ ਦੀ ਤੇ ਬਹੁਤ ਜ਼ਿਆਦਾ ਟੈਨਿੰਗ ਹੋਈ ਆ, ਤੇ ਕਾਫੀ ਜਣੇ ਦਾ ਨੈਕ ਦਾ ਏਰੀਆ ਬਲੈਕ ਹੋ ਜਾਂਦਾ ਹੈ। ਬਹੁਤ ਸਾਰੇ ਪ੍ਰੋਡਕਟ ਵੀ ਯੂਜ਼ ਕਰਦੇ ਆ, ਰੈਮਡੀ ਯੂਜ਼ ਕਰਦੇ ਆ, ਪਰ ਕੋਈ ਫਰਕ ਨਹੀਂ ਪੈਂਦਾ ਹੈਗਾ। ਪ੍ਰੋਸੈਸ ਸੇਮ ਉਹੀ ਆ। ਸਭ ਤੋਂ ਪਹਿਲਾਂ ਜੋ ਇਹਨਾਂ ਨੇ ਮੋਇਸਚਰਾਈਜ਼ਰ ਦਿੱਤਾ ਸੀਗਾ ਉਹ ਯੂਜ਼ ਕਰਨਾ ਹੈ ਜਿੱਥੇ ਵੀ ਤੁਸੀਂ ਡੀ ਟੈਨ ਲਗਾਣੀ ਹੈ, ਤੇ ਵੱਡਾ ਸਪੂਨ ਤੁਸੀਂ ਪੋਲਿਸ਼ ਦਾ ਯੂਜ਼ ਕਰਨਾ ਹੈ ਤੇ ਛੋਟੇ ਵਾਲਾ ਸਪੂਨ ਐਕਟੀਵੇਟਰ ਪਾਊਡਰ ਲਈ। ਤੇ ਅਸੀਂ ਦੋ ਸਪੂਨ ਯੂਜ਼ ਕਰਾਂਗੇ ਕਿਉਂਕਿ ਨੈਕ ਦਾ ਏਰੀਆ ਥੋੜਾ ਜ਼ਿਆਦਾ ਆ, ਤੇ ਉਸੇ ਦੇ ਹਿਸਾਬ ਨਾਲ ਐਕਟੀਵੇਟਰ ਪਾਊਡਰ ਯੂਜ਼ ਕਰਨਾ। ਇੰਨਾ ਧਿਆਨ ਰੱਖਣਾ ਕਿ ਇਹ ਬਲੀਚ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਬਲੀਚ ਲਗਾਉਣ ਨਾਲ ਹੇਅਰ ਬਰਾਊਨ ਕਲਰ ਦੇ ਹੋ ਜਾਂਦੇ ਆ, ਇਸ ਦੇ ਨਾਲ ਵੀ ਸੇਮ ਬਰਾਊਨ ਕਲਰ ਦੇ ਵਾਲ ਹੋ ਜਾਂਦੇ। ਵਾਲਾਂ ਦੇ ਉੱਤੇ ਇਸਤੇਮਾਲ ਨਹੀਂ ਕਰਨਾ। ਤੇ ਫਿਰ ਉਸ ਤੋਂ ਬਾਅਦ ਦੋ ਮਿੰਟ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਜਦੋਂ ਤੱਕ ਇਹ ਵਾਈਟ ਤੋਂ ਲਾਈਟ ਪਿੰਕ ਕਲਰ ਦਾ ਨਹੀਂ ਹੁੰਦਾ। ਤੇ ਮੈਂ ਵੀ ਬਹੁਤ ਬੇਤਾਬ ਆ, ਮੈਂ ਕਿਹਾ ਅੱਜ Result ਚੈੱਕ ਕਰਦੇ ਆ, ਕੀ ਫਾਇਦਾ ਚੌਦਾਂ ਪੰਦਰਾਂ ਸੌ ਰੁਪਇਆ ਲਗਾ ਕੇ, ਕੁਛ ਤਾਂ ਫਾਇਦਾ ਹੋਵੇ ਸਾਨੂੰ। ਤੇ ਬਾਕੀ ਜਿਹੜੇ ਵੀਡੀਓਜ਼ ਦੇ ਵਿੱਚ ਇੰਨੀ ਇੰਨੀ ਵੱਡੀ ਗੱਲਾਂ ਕਰਕੇ ਦਿਖਾਉਂਦੇ ਆ ਨੇ ਕਿ ਦੇਖੋ ਜੀ ਹੈਂਡ ਤੋਂ ਬਿਲਕੁਲ ਹੈਂਡ ਕਲੀਨ ਹੋ ਗਿਆ, ਫੇਸ ਕਲੀਨ ਹੋ ਗਿਆ, ਟੈਨ ਸਾਰੀ ਰਿਮੂਵ ਹੋ ਗਈ, ਇਹ ਸਾਰਾ ਪਰਦਾਫਾਸ਼ ਹੋਣਾ ਆ ਵੀਡੀਓ ਦਾ ਲਾਸਟ ਦੇ ਵਿੱਚ, ਲਾਸਟ ਦੇ ਵਿੱਚ ਹੀ Result ਆਣਗੇ। ਤੇ ਹੁਣ ਦੋ ਮਿੰਟ ਹੋ ਗਏ ਆ ਪੂਰੇ, ਤੇ ਹੁਣ ਕਰਦੇ ਆ ਨੈਕ ਦੇ ਏਰੀਏ ਤੇ ਇਸਤੇਮਾਲ। ਸਭ ਤੋਂ ਪਹਿਲਾਂ ਅਸੀਂ ਲੋਸ਼ਨ ਲਗਾ ਲਿਆ ਸੀ ਪੂਰੇ ਨੈਕ ਤੇ ਜਿੱਥੇ ਜਿੱਥੇ ਅਸੀਂ ਯੂਜ਼ ਕਰਨੀ ਡੀ ਟੈਨ ਕਰੀਮ। ਤੇ ਡੀ ਟੈਨ ਦਾ ਪੇਸਟ ਲਗਾਉਣ ਲਈ ਉਹਨਾਂ ਨੇ ਬ੍ਰਸ਼ ਵੀ ਨਾਲ ਹੀ ਦਿੱਤਾ ਹੋਇਆ। ਤੁਹਾਨੂੰ ਸਾਰਿਆਂ ਨੂੰ ਕੀ ਲੱਗਦਾ ਹੈ ਕਿ ਇਹਦੇ ਨਾਲ ਕੋਈ ਫਰਕ ਪਊਗਾ ਜਾਂ ਨਹੀਂ? ਆਈਸ ਤੋਂ ਦੂਰ ਰੱਖਣਾ, ਹੇਅਰ ਤੋਂ ਦੂਰ ਰੱਖਣਾ, ਸੈਂਸਿਟਿਵ ਏਰੀਆ ਤੋਂ ਦੂਰ ਰੱਖਣਾ, ਤੇ ਜਿੱਥੇ ਵੀ ਅਸੀਂ ਇਹਨੂੰ ਆਪਣੀ ਬੋਡੀ ਪਾਰਟ ਤੇ ਯੂਜ਼ ਕਰਨਾ ਹੈ ਪਹਿਲਾਂ ਉੱਥੋਂ ਪਾਣੀ ਦੇ ਨਾਲ ਜਾਂ ਕਿਸੇ ਸਾਬਣ ਦੇ ਨਾਲ ਚੰਗੀ ਤਰ੍ਹਾਂ ਕਲੀਨ ਕਰ ਲੈਣਾ। ਤੇ ਸਭ ਤੋਂ ਜ਼ਿਆਦਾ ਖਾਸ ਗੱਲ ਹੈ, ਪੰਦਰਾਂ ਸਾਲ ਤੱਕ ਦੇ ਬੱਚੇ ਤੋਂ ਦੂਰ ਰੱਖਣਾ ਕਰੀਮ ਨੂੰ। ਤੇ ਮੈਂ ਵੀਰ ਜੀ ਦੇ ਨੈਕ ਤੇ ਸਾਰੇ ਏਰੀਆ ਦੇ ਉੱਤੇ ਡੀ ਟੈਨ ਕਰੀਮ ਲਗਾ ਦਿੱਤੀ ਹੈ। ਮੈਂ ਖਾਸ ਇਹਨਾਂ ਕਰਕੇ ਹੀ ਇਹ ਪ੍ਰੋਡਕਟ ਮੰਗਵਾਇਆ ਸੀ। ਤੇ ਡੀ ਟੈਨ ਪੈਕ ਸਾਰੇ ਦੇ ਵਿੱਚ ਲੱਗ ਗਿਆ ਹੈ। ਤੇ ਹੁਣ ਅਸੀਂ ਵੀਹ ਮਿੰਟ ਇੰਤਜ਼ਾਰ ਕਰਨਾ ਹੈ ਕਿਉਂਕਿ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਵੀਹ ਮਿੰਟ ਤੋਂ ਬਾਅਦ ਤੁਸੀਂ ਰਿਮੂਵ ਕਰਨਾ, ਤੇ ਵੀਹ ਮਿੰਟ ਬਾਅਦ ਹੀ ਹੁਣ Result ਪਤਾ ਲੱਗਣੇ ਆ। ਮੈਂ ਘਰਦਿਆਂ ਨੂੰ ਕਿਹਾ ਇੰਨਾ ਮੈਂ ਵਿਹਲੀ ਬੈਠੀ ਆ, ਮੈਨੂੰ ਚਾਹ ਹੀ ਪਿਲਾ ਦਿਓ। ਕਹਿੰਦੇ ਨਹੀਂ ਨਹੀਂ, ਬਸ ਟਾਈਮ ਹੋਣ ਵਾਲਾ ਆ, ਉੱਠ ਖੜ। ਮੈਂ ਕਿਹਾ ਹਲੇ ਤਾਂ ਪਏ ਆ ਪੰਜ ਮਿੰਟ। ਬਸ ਇੰਨੀ ਗੱਲ ਹਲੇ ਆਖੀ ਸੀ, ਇੰਨੇ ਨੂੰ ਪੰਜ ਮਿੰਟ ਪੂਰੇ ਹੋ ਗਏ ਆ। ਤੇ ਚਲੋ ਹੁਣ ਰਿਮੂਵ ਕਰਕੇ ਦੇਖਦੇ ਆ, ਤੇ ਹੁਣ Result ਦਾ ਪਤਾ ਲੱਗਣਾ ਆ। ਇੱਕ ਦੋ ਤਿੰਨ। ਲੱਗਦਾ ਤਾਂ ਦੇਖਣ ਦੇ ਵਿੱਚ ਇਦਾਂ ਆ ਕਿ ਸ਼ਾਇਦ ਸਾਰਾ ਇੱਥੋਂ ਕਲੀਨ ਹੋ ਜਾਣਾ ਆ, ਜਿਸ ਹਿਸਾਬ ਦੇ ਨਾਲ ਇਹ ਝੱਗ ਜੇ ਦੇ ਵਾਂਗੂ ਬਣ ਗਈ ਆ। ਤੁਸੀਂ ਕੋਈ ਵੀ ਟਿਸ਼ੂ ਪੇਪਰ ਜਾਂ ਕੋਟਨ ਦੇ ਕੱਪੜੇ ਦੇ ਨਾਲ ਇਸ ਨੂੰ ਸਾਫ਼ ਕਰਨਾ ਆ। ਤੇ ਮੈਂ ਕੀ ਬੋਲਾਂ, ਹੁਣ Result ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਲੀਨ ਕਰਦੀ ਪਈ ਆ, ਉਹ ਵੀ ਲਾਈਵ। ਫਰਕ ਫੁਰਕ ਬਸ ਉੱਨੀ ਇੱਕੀ ਦਾ ਫਰਕ ਪਿਆ, ਕੁਛ ਜ਼ਿਆਦਾ ਫਰਕ ਨਹੀਂ ਪਿਆ ਹੈਗਾ। ਕੋਈ ਫਾਇਦਾ ਨਹੀਂ ਹੈਗਾ, ਬੇਕਾਰ ਪ੍ਰੋਡਕਟ ਆ। ਜਿੱਦਾਂ ਉਹ ਵੀਡੀਓ ਦੇ ਵਿੱਚ ਦਿਖਾਉਂਦੇ ਇਦਾਂ ਕੁਛ ਨਹੀਂ ਹੈਗਾ, ਕੋਈ ਟੈਨ ਵਗੈਰਾ ਰਿਮੂਵ ਨਹੀਂ ਹੁੰਦੀ ਹੈਗੀ। ਬਸ ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਬਾਏ।